ਸੁਸ਼ੀਲ ਸਿਆਗ ਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਤੁਸੀਂ ਅੱਖਾਂ ਦਾ ਅੱਜ ਜਾਂਚ ਆਪਰੇਸ਼ਨ ਕੈਂਪ ਲਗਾ ਰਹੇ ਹੋ, ਉਸ ਦੇ ਸੰਬੰਧੀ ਜਾਣਕਾਰੀ ਦੇਣਾ ਚਾਹੋ, ਜਾਣਕਾਰੀ ਦਿਓ।
ਅੱਜ ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਇੱਥੇ ਤੁਹਾਡੇ ਆਉਣ ਦਾ ਮੈਂ ਸਵਾਗਤ ਕਰਦਾ। ਤੁਹਾਡੇ ਸਾਰੇ ਸਰੋਤਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ। ਅੱਜ ਮੇਰੀ ਮਾਤਾ ਜੀ ਇਸੇ ਦਿਨ ਦੋ ਸਾਲ ਪਹਿਲਾਂ ਇਸ ਸੰਸਾਰ ਤੋਂ ਰੁਖਸਤ ਹੋਏ ਸਨ, ਬਾਈ ਸਤੰਬਰ ਦੋ ਹਜ਼ਾਰ ਬਾਈ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਮੇਰੇ ਮਾਤਾ ਜੀ ਸਿਰਫ ਇੱਕ ਮੇਰੇ ਮਾਤਾ ਜੀ ਨਹੀਂ ਸੀ, ਬਲਕਿ ਉਹਨਾਂ ਨੇ ਪਿਤਾ ਦੀ ਭੂਮਿਕਾ ਵੀ ਮੇਰੇ ਵਾਸਤੇ ਨਿਭਾਈ। ਮੈਂ ਸਾਰਿਆਂ ਤੋਂ ਛੋਟਾ ਮੇਰੇ ਮਾਤਾ ਜੀ ਦਾ ਬੇਟਾ, ਤੇ ਜਦੋਂ ਮੇਰੇ ਪਿਤਾ ਜੀ ਸੰਸਾਰ ਤੋਂ ਰੁਖਸਤ ਹੋਏ ਤਾਂ ਉਸ ਸਮੇਂ ਮੇਰੀ ਬਹੁਤ ਛੋਟੀ ਉਮਰ ਸੀ, ਮੈਨੂੰ ਮੇਰੇ ਪਿਤਾ ਜੀ ਯਾਦ ਨਹੀਂ ਆਉਂਦੇ। ਮੇਰੀ ਮਾਤਾ ਜੀ ਨੇ ਮੇਰਾ ਪਾਲਣ ਪੋਸ਼ਣ ਕੀਤਾ, ਉਹਨਾਂ ਨਾਲ ਸਾਡਾ ਬਹੁਤ ਲਗਾਵ ਸੀ ਤੇ ਉਹਨਾਂ ਦਾ ਸਾਡੇ ਨਾਲ ਬਹੁਤ ਲਗਾਵ ਸੀਗਾ। ਤੇ ਮੈਂ ਇਹ ਕੋਸ਼ਿਸ਼ ਕਰ ਰਿਹਾ, ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਤੂੰ ਇੰਨਾ ਸਮਰੱਥ ਰੱਖੀ ਕਿ ਮੈਂ ਮੇਰੀ ਮਾਤਾ ਦੀ ਯਾਦ ਦੇ ਵਿੱਚ ਉਹਨੂੰ ਚਿਰ ਸਥਾਈ ਬਣਾਉਣ ਵਾਸਤੇ ਕੋਈ ਨਾ ਕੋਈ ਸਮਾਜ ਸੇਵਾ ਦਾ ਕੰਮ ਕਰਦਾ ਰਵਾਂ। ਇਹ ਮੇਰੀ ਮਾਤਾ ਨੇ ਮੈਨੂੰ ਬਚਪਨ ਦੇ ਵਿੱਚ ਹੀ ਗੁੜ੍ਹਤੀ ਦਿੱਤੀ ਸੀ ਕਿ ਪਰਮਾਤਮਾ ਹੈ ਜਿਹੜਾ, ਉਹ ਆਮ ਲੋਕਾਂ ਦੇ ਵਿੱਚ ਵਸਦਾ ਹੈ।
ਸਰ ਸਰ ਇਹ ਸੈਕਿੰਡ ਕੈਂਪ ਲਗਾ ਰਹੇ ਹੋ, ਪਹਿਲਾਂ ਵੀ ਲਾਇਆ ਸੀ ਇੱਕ ਕੈਂਪ?
ਹਾਂਜੀ, ਇਹ ਦੂਜੀ ਜਿਹੜੀ ਅੱਜ ਬਰਸੀ ਹੈ ਮੇਰੀ ਮਾਤਾ ਜੀ। ਪਹਿਲੀ ਬਰਸੀ ਦੇ ਉੱਤੇ ਵੀ ਇਹ ਕੈਂਪ ਲਾਇਆ ਸੀ। ਅੱਜ ਜਿਹੜਾ ਜਨ ਸੇਵਾ ਹਸਪੀਟਲ ਸ੍ਰੀ ਗੰਗਾਨਗਰ, ਟਾਂਟੀਆ ਯੂਨੀਵਰਸਿਟੀ ਵੱਲੋਂ, ਟਾਂਟੀਆ ਮੈਡੀਕਲ ਕਾਲਜ ਵੱਲੋਂ, ਉਹਨਾਂ ਵੱਲੋਂ ਇਹ ਕੈਂਪ ਹੈ ਜਿਹੜਾ ਆਯੋਜਿਤ ਕੀਤਾ ਜਾ ਰਿਹਾ ਅੱਖਾਂ ਦਾ। ਇਹ 'ਚ ਮੁਫਤ ਆਪਰੇਸ਼ਨ ਹੋਣਾ ਹੈ ਸਾਰਾ ਕੁਝ, ਆਉਣ ਜਾਣ ਦਾ ਕੋਈ ਕਿਰਾਇਆ ਨਹੀਂ, ਚਾਰਜਿਸ ਨਹੀਂ। ਤੇ ਮੇਰੇ ਵੱਲੋਂ ਮੇਰੀ ਮਾਤਾ ਜੀ ਨੂੰ ਸਮਰਪਿਤ ਜਿਹੜਾ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਤੁਹਾਡੇ ਚੈਨਲ ਰਾਹੀਂ ਵੀ ਅਪੀਲ ਕਰਦਾ ਕਿ ਸਾਰੇ ਜਿਹੜੇ ਲੰਗਰ ਛਕ ਕੇ ਜਾਣਾ ਹੈ।
ਪਿੰਡ ਢਿੰਗਾਂਵਾਲੀ ਵਿਖੇ ਸਾਬਕਾ ਸਰਪੰਚ ਸੁਸ਼ੀਲ ਸਿਆਗ ਜੀ ਵੱਲੋਂ ਉਹਨਾਂ ਦੀ ਮਾਤਾ, ਸਵਰਗਵਾਸੀ ਮਾਤਾ ਦੇ ਬਰਸੀ ਦੇ ਉੱਤੇ ਅੱਜ ਅੱਖਾਂ ਦਾ ਜਾਂਚ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਕਾਫੀ ਸਾਰੇ ਮਰੀਜ਼ ਵੱਖ-ਵੱਖ ਪਿੰਡਾਂ ਤੋਂ ਅਤੇ ਵੱਖ-ਵੱਖ ਸਥਾਨਾਂ ਤੋਂ ਇੱਥੇ ਪਹੁੰਚੇ ਨੇ। ਇੱਥੇ ਵੱਖ-ਵੱਖ ਪਿੰਡਾਂ ਤੋਂ ਮਰੀਜ਼ ਪਹੁੰਚੇ ਨੇ, ਜੋ ਕਿ ਆਪਣੇ ਅੱਖਾਂ ਦਾ ਜਾਂਚ ਕਰਵਾ ਰਹੇ ਨੇ। ਇੱਥੇ ਸਰਪੰਚ ਸਿਆਗ ਵੱਲੋਂ ਸਮਾਜ ਸੇਵਾ ਦਾ ਇੱਕ ਕਾਰਜ ਕੀਤਾ ਜਾ ਰਿਹਾ, ਜਿਸ ਵਿੱਚ ਫ੍ਰੀ ਜਾਂਚ ਆਪਰੇਸ਼ਨ ਕੈਂਪ ਲਗਾਏ ਜਾ ਰਹੇ ਨੇ। ਇੱਥੇ ਬੈਠੇ ਡਾਕਟਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂ ਮੈਂ
ਸਰ, ਜੋ ਕੈਂਪ ਲਗਾਇਆ ਜਾ ਰਿਹਾ, ਇਸ ਦੇ ਸੰਬੰਧੀ ਆਪਾਂ ਨੂੰ ਥੋੜ੍ਹੀ ਜਾਣਕਾਰੀ ਦਿਓਗੇ?
ਹਾਂ, ਮੈਂ ਨਾ ਅਸੀਂ ਆਏ ਹੈਗੇ ਜਨ ਸੇਵਾ ਹਸਪੀਟਲ ਤੋਂ, ਜਿਹੜਾ ਗੰਗਾਨਗਰ 'ਚ ਟਾਟੀਆ ਹਸਪੀਟਲ ਦੇ ਟਾਟੀਆ ਕਾਲਜ ਹੈ ਨਾ, ਯੂਨੀਵਰਸਿਟੀ ਹੈਗੀ, ਉਹਨਾਂ ਦਾ ਹੀ ਹਸਪੀਟਲ ਹੈ ਜਨ ਸੇਵਾ ਹਸਪੀਟਲ ਤੋਂ, ਫਰੋਮ ਉਸ ਹਸਪੀਟਲ ਤੋਂ ਆਏ ਹਾਂ ਅਸੀਂ, ਹੈ ਨਾ।
ਹਾਂਜੀ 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 ਸਰ।
ਡਾਕਟਰ ਰਣਜੀਤ ਸਿੰਘ ਬੈਨੀਵਾਲ ਨਾਮ ਹੈਗਾ ਮੇਰਾ, ਆਈ ਸਪੈਸ਼ਲਿਸਟ ਹਾਂ ਮੈਂ, ਔਰ ਇਹ ਆਪਣੇ ਸਟਾਫ ਹੈਗੇ, ਅਸਿਸਟੈਂਟ ਹੈਗੇ।
ਸਰ, ਹੁਣ ਤੱਕ ਕਿੰਨੇ ਮਰੀਜ਼ ਤੁਸੀਂ ਅਟੈਂਡ ਕਰ ਚੁੱਕੇ ਹੋ?
ਅਭੀ ਦੋ ਇੱਕ ਸੌ ਮਰੀਜ਼ ਦੇਖਤੇ ਤੇ ਕਰੀਬ ਪੱਚੀ ਤੀਹ ਮਰੀਜ਼ ਭਰਤੀ ਹੋ ਗਏ ਹੈਗੇ।
ਅੱਛਾ, ਜਿਨ੍ਹਾਂ ਦਾ ਆਪਰੇਸ਼ਨ ਕਰਨਾ।
ਹਾਂ।
ਇੱਥੇ ਅੱਖਾਂ ਦਾ ਜਾਂਚ ਆਪਰੇਸ਼ਨ ਦੇ ਸੰਬੰਧੀ ਅੱਖਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਹਮੇਸ਼ਾ ਹੀ ਸ- ਸਰਪੰਚ ਸੁਸ਼ੀਲ ਸਿਆਗ ਵੱਲੋਂ ਕੋਈ ਨਾ ਕੋਈ ਸਮ- ਸਮਾਜ ਸੇਵਾ ਦਾ ਕਾਰਜ ਕੀਤਾ ਜਾਂਦਾ। ਇੱਥੇ ਉਹਨਾਂ ਨੇ ਕੈਂਪ ਦੇ ਨਾਲ ਨਾਲ ਅ, ਸੰਗਤ ਵਾਸਤੇ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਹੋਇਆ, ਜਿੱਥੋਂ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਲੋਕ ਇੱਥੇ ਲੰਗਰ ਛਕ ਕੇ ਆਨੰਦ ਮਾਣ ਰਹੇ ਨੇ। ਤੇ ਆਪਣੇ ਨਾਲ ਮੌਜੂਦ ਨੇ ਅਸ਼ੋਕ ਪੇਂਟਰ ਜੀ, ਜੋ ਇਸ ਕੈਂਪ ਸੰਬੰਧੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਰ, ਕੈਂਪ ਸੰਬੰਧੀ ਕੀ ਜਾਣਕਾਰੀ ਦਿਓਗੇ, ਕੀ ਕਹੋਗੇ ਇਸ ਜੋ ਕੈਂਪ ਹੋ ਰਿਹਾ?
ਬਹੁਤ ਵਧੀਆ ਹੈ ਜੀ। ਸਾਰਿਆਂ ਦਾ ਕਰਵਾ ਰਹੇ ਅੱਖਾਂ ਦੀ ਜਾਂਚ, ਹੋਰ ਵਧੀਆ ਸਿਸਟਮ
ਜੋ ਸਰਪੰਚ ਸੁਸ਼ੀਲ ਸਿਆਗ ਜੀ ਅ, ਹਮੇਸ਼ਾ ਦੀ ਤਰ੍ਹਾਂ ਸਮਾਜ ਸੇਵਾ ਦਾ ਕੰਮ ਕਰਦੇ ਰਹਿੰਦੇ ਨੇ, ਤੇ ਉਹਨਾਂ ਬਾਰੇ ਕੀ ਕਹੋਗੇ ਜੀ?
ਹਮੇਸ਼ਾ ਕਰਦੇ ਆ ਜੀ, ਹਰ ਪਿੰਡਾਂ ਦੇ ਵਿੱਚ ਵੀ ਜਾ। ਬਹੁਤ ਹੀ ਨੇਕ ਦਿਲ ਇਨਸਾਨ ਹੈ ਜੀ, ਖੁੱਲੇ ਦਿਲ ਦੇ ਸੁਭਾਅ ਦੇ ਜੀ, ਬਹੁਤ ਬੜੀਆ ਰਾਜਾ ਬੰਦੇ ਹੈ ਜੀ। ਬਹੁਤ ਹੀ ਸਾਡੇ ਜਿਵੇਂ ਖੂਹੀ ਖੇੜਾ ਤੋਂ, ਧਰਮਪੁਰਾ ਤੋਂ, ਸੈਦਾਣੀ ਤੋਂ, ਵੱਖ ਵੱਖ ਪਿੰਡਾਂ ਤੋਂ ਆਏ ਹੋਏ ਹੈ ਜੀ। ਇਹ ਹਮੇਸ਼ਾ ਹੀ ਕੀ ਹੈ, ਸਾਲ ਤੋਂ ਛੇ ਮਹੀਨੇ ਦਾ ਹੀ ਰੱਖਦੇ ਜੀ, ਸਮਾਜ ਸੇਵੀ ਕਰਦੇ ਸਾਰੇ ਇੱਧਰ ਉੱਧਰ ਪਿੰਡਾਂ ਦੇ ਵਿੱਚ ਹੋਰ ਜਾ ਕੇ ਮਦਦ ਕਰਦੇ ਆ ਗਰੀਬਾਂ ਦੀ। ਵੈਸੇ ਵੀ ਜਿਹੜੇ ਕੋਈ ਲੋਕ ਇਲਾਜ ਤੋਂ ਬਗੈਰ ਹੋਰ ਹਸਪਤਾਲਾਂ ਦੇ, ਉਹਨਾਂ ਦੀ ਵੀ ਇਹ ਨੇਕ ਮਦਦ ਕਰਦੇ ਆ ਜਾ ਕੇ।
ਹਾਂਜੀ, ਅਸ਼ੋਕ ਪੇਂਟਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਸੁਸ਼ੀਲ ਸਿਆਗ ਨੇ ਅ, ਹਮੇਸ਼ਾ ਹੀ ਸਮਾਜ ਸੇਵਾ ਦਾ ਕਾ- ਕੰਮ ਕਰਦੇ ਨੇ ਤੇ ਲੋਕਾਂ ਦੀ ਮਦਦ ਕਰਦੇ ਰਹਿੰਦੇ ਨੇ, ਤੇ ਇਸੇ ਤਰ੍ਹਾਂ ਹੀ ਪਹਿਲਾਂ ਵੀ ਉਹਨਾਂ ਨੇ ਇਹ ਅੱਖਾਂ ਦਾ ਜਾਂਚ ਆਪਰੇਸ਼ਨ ਕੈਂਪ ਲਗਾਇਆ ਸੀ ਤੇ ਹੁਣ ਵੀ ਲਗਾ ਰਹੇ ਨੇ। ਆਪਣੇ ਨਾਲ ਮੌਜੂਦ ਹਨ ਸਰ ਸਰਪੰਚ ਸੁਸ਼ੀਲ ਸਿਆਗ ਜੀ ਦੇ ਵੱਡੇ ਭਰਾ, ਜੋ ਕਿ ਹਮੇਸ਼ਾ ਹੀ ਸੇਵਾ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣੇ ਸ਼ਲਾਘਾਯੋਗ ਕਦਮ ਅ, ਉਠਾਉਂਦੇ ਰਹਿੰਦੇ ਨੇ।
ਮੌਜੂਦ ਹਨ ਬਜ਼ੁਰਗ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂ।
ਕਿਹੜੇ ਪਿੰਡ ਤੋਂ ਆਏ ਹੋ ਆਪ ਬਾਬਾ ਜੀ?
ਦਲ ਦਲਮੀਰ ਖੇੜੇ ਤੋਂ।
ਅੱਛਾ, ਮਰੀਜ਼ ਲੈ ਕੇ ਆਏ ਕਿ ਖੁਦ?
ਨਹੀਂ, ਮੈਂ ਆ ਵੀ ਸਾਂ, ਮੈਂ ਅੱਖ ਦਾ ਲੈਂਜ ਪਾਉਣਾ ਸੀ ਮੈਂ।
ਅੱਛਾ, ਅਹ, ਹੋ ਗਈ ਚੈੱਕ ਜੀ?
ਆ ਚੈੱਕ ਹੋ ਗਈ, ਬਹੁਤ ਵਧੀਆ। ਉਹਨਾਂ ਦਵਾਈ ਵੀ ਮਿਲ ਗਈ।
ਦਵਾਈ ਦਵਾਈ ਮਿਲ ਗਈ?
ਉਹਨਾਂ ਆਖਿਆ ਉੱਥੇ ਆ ਜਾਓ, ਤੁਹਾਡਾ ਕਰ ਦਿਆਂਗੇ।
ਇਸ ਤਰ੍ਹਾਂ ਦੇ ਕੈਂਪਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹਨਾਂ ਬਹੁਤ ਇਹਨਾਂ ਸੇਵਾ ਕੀਤੀ। ਲੰਗਰ ਪਾਣੀ ਆ ਚੱਲਦਾ ਪਿਆ ਸਵੇਰ ਤੋਂ ਲੈ ਕੇ, ਤਿੰਨ ਚਾਰ ਸੌ ਬੰਦਾ, ਚਾਰ ਸੌ ਬੰਦਾ, ਬੜੀ ਸੇਵਾ ਕੀਤੀ ਹੈ ਫ੍ਰੀ ਦੀ। ਲੱਗੀ ਸਮਝ? ਡਾਕਟਰਾਂ ਦੀ ਵੀ ਆ ਸਾਰੀ ਜਿੰਨੀ ਟੀਮ ਸਭ ਫ੍ਰੀ ਹੈ। ਹਾਂ, ਅੱਖਾਂ ਸਾਰਾ ਫ੍ਰੀ।
ਆਏ ਹੋਏ ਮਰੀਜ਼ ਹਨ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਹੜੇ ਪਿੰਡ ਤੋਂ ਆਏ ਤੁਸੀਂ?
ਮੈਂ ਜੀ ਹੀਰਾਂ ਢਾਣੀ ਤੋਂ ਆਇਆ ਜੀ।
ਅੱਛਾ, ਕੀ ਆਪ ਕਿਹੜਾ ਮਰੀਜ਼ ਲੈ ਕੇ ਆਏ ਹੋ ਕਿ?
ਹਾਂਜੀ ਹਾਂਜੀ ਮੈਂ ਮੇਰੇ ਪਿਤਾ ਜੀ ਨੂੰ ਲੈ ਕੇ ਆਇਆ ਤੇ ਉਹਨਾਂ ਦਾ ਅੱਖਾਂ ਦਾ ਮਤਲਬ ਚੈੱਕਅਪ ਵਗੈਰਾ ਕਰਵਾਉਣਾ ਸੀਗਾ ਤੇ ਉਹ ਮਤਲਬ ਨਾਲ ਲੈ ਕੇ ਆਇਆ।
ਅੱਛਾ,
ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ ਤੇ ਉਹ ਕਹਿ ਰਹੇ ਆ ਵੀ ਆਪਣੇ ਵੀ ਪਿਤਾ ਜੀ ਅੱਖ ਬਣੂਗੀ, ਕਹਿੰਦੇ ਤੈਨੂੰ ਵੀ ਗੰਗਾਨਗਰ ਬਣਨੀ ਅੱਖ ਕਹਿੰਦੇ।
ਅੱਛਾ।